ਸਫਲਤਾ ਜਿਹੜੀ ਹੈ ਨਾ, ਉਹ ਇੱਥੋਂ ਨਹੀਂ ਮਾਪੀ ਜਾ ਸਕਦੀ ਵੀ ਬੰਦੇ ਕੋਲ ਧਨ ਕਿੰਨਾ, ਦੌਲਤ ਕਿੰਨੀ ਹੈ, ਤੇ ਇਹ ਵੀ ਨਹੀਂ ਵੀ ਉਹ ਚਾਹੀਦੀਆਂ ਨਹੀਂ ਹੈ। ਸਫਲਤਾ ਮਾਪੀ ਜਾਂਦੀ ਹੈ ਸਾਡੇ ਕੋਲ ਸੰਤੁਸ਼ਟੀ ਕਿੰਨੀ ਹੈ। ਕਈ ਸੰਤੁਸ਼ਟੀ ਤੋਂ ਪਤਾ ਲੱਗੇਗਾ ਅਸੀਂ ਕਿੰਨੇ ਸਫਲ ਹਾਂ। ਆਪਾਂ ਸਫਲਤਾ ਲੱਭਦੇ ਹਾਂ ਸੈਲਰੀ ਚੋਂ, ਬਿਜ਼ਨਸ ਚੋਂ, ਤੇ ਸਾਰੇ ਰੋ ਰਹੇ ਨੇ। ਉਹ ਜਿੰਨੀਆਂ ਉਹ ਚੀਜ਼ਾਂ ਵੱਧ ਗਈਆਂ, ਦੁੱਖ ਵੀ ਓਨੇ ਵੱਧ ਗਏ। ਮਾੜਾ ਨਹੀਂ ਹੈ ਸਫਲ ਹੋਣਾ, ਪਰ ਸਫਲਤਾ ਦਾ ਆਪਾਂ ਪੈਮਾਨਾ ਸਹੀ ਨਹੀਂ ਰੱਖਿਆ। ਸਫਲਤਾ ਹੈ ਅਸੀਂ ਸੰਤੁਸ਼ਟ ਕਿੰਨੇ ਆ, ਅਸੀਂ ਅੰਦਰ ਤੋਂ ਸੁਖੀ ਕਿੰਨੇ ਆ, ਉੱਥੋਂ ਪਤਾ ਲੱਗਦਾ ਅਸੀਂ ਸਫਲ ਕਿੰਨੇ ਆ। ਜੇ ਸਾਡੇ ਕੋਲ ਸੰਤੁਸ਼ਟੀ ਨਹੀਂ ਹੈ, ਭਾਵੇਂ ਦੁਨੀਆ ਦੇ ਪੰਡਾਂ ਦੀਆਂ ਪੰਡਾਂ ਸਾਹਿਬ ਨੇ ਕਹਿੰਦੇ ਬੱਝੀਆਂ ਹੋਣ, ਦੁੱਖ ਨਹੀਂ ਕਦੇ ਮਿਟਣੇ, ਕਦੇ ਨਹੀਂ ਮਿਟਣਗੇ।